ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਅਕਾਲ ਪੁਰਖ ਜੀ ਸਹਾਇ। ਸੰਸਾਹਰ ਸੁਖਮਨਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਰਾਗ ਗਉੜੀ। ਸ਼ਲੋਕ। ਸੁਚ ਕਿਰਿਆ ਅਤਿ ਮਲੀਨ ਦੋਨੋ ਏਕੋ ਜਾਨ। ਸਰਬਮਈ ਮੈਂ ਰਚ ਰਹਿਓ ਹਰਿ ਕੇ ਘਟ ਪਰਵਾਨ। ਸੋਰਠਾ। ਜਿਨ ਜਨ ਜਾਣਿਆ ਏਕ ਸੁਚ ਕਿਰਿਆ ਵਾ ਕੈ ਮਨ ਬਸੈ। ਕਛੁ ਨ ਵਾ ਕੋ ਵੇਕ ਮਨ ਮੈਂ ਦੁਬਿਧਾ ਨ ਰਹੈ। ਪਉੜੀ। ਵਾਹਿਗੁਰੂ ਜਪਤੇ ਸਭ ਕੋਈ ਜਾ ਕਾ ਅਰਥ ਸਮਝੈ ਜਨ ਸੋਈ। ਵਾਵਾ ਵਾਹੀ ਅਪਰੰਪਾਰਾ ਹਾਹਾ ਹਿਰਦੈ ਹਰਿ ਹਰਿ ਵਿਚਾਰਾ। ਗੱਗਾ ਗੋਬਿੰਦ ਸਿਮਰਨ ਅਤਿ ਕੀਨਾ ਰਾਰਾ ਰਾਮ ਨਾਮ ਮਨ ਚੀਨਾ। ਇਨ ਅਕਸ਼ਰਨ ਕਾ ਸਮਝਨ।